ਸੰਧੂਰ ਤੇ ਸਭ ਤੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣੇ-ਹੁਣੇ ਪੀਐਮ ਮੋਦੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਸੀਡੀਐਸ ਚੌਹਾਨ ਵੀ ਨਾਲ ਮੌਜੂਦ ਸੀ ਔਰ ਤੁਹਾਨੂੰ ਦੱਸ ਦਈਏ ਕਿ ਐਨਐਸਏ ਅਜੀਤ ਡੋਵਾਲ, ਆਰਮੀ ਦੇ ਤਿੰਨੋਂ ਪ੍ਰਮੁੱਖ ਜਿਹੜੇ ਨੇ ਉਹ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀ ਔਰ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਤੇ ਚਰਚਾ ਹੋਈ। ਕੀ ਆਪਰੇਸ਼ਨ ਸਿੰਦੂਰ ਖਤਮ ਹੋ ਗਿਆ? ਕੀ ਆਪਰੇਸ਼ਨ ਸਿੰਦੂਰ ਹੁਣ ਅੱਗੇ ਚੱਲੇਗਾ ਔਰ ਜਾਂ ਫਿਰ ਕੀ ਸੀਜ਼ ਫਾਇਰ ਹੁਣ ਪੱਕੇ ਤੌਰ ਤੇ ਹੋਇਆ ਜਾਂ ਕੀ ਹੁਣ ਸੀਜ਼ ਫਾਇਰ ਦਾ ਉਲੰਘਣ ਪਾਕਿਸਤਾਨ ਨਹੀਂ ਕਰੇਗਾ? ਇਹਨਾਂ ਸਾਰੇ ਸਵਾਲਾਂ ਤੇ ਚਰਚਾ ਕਰਨ ਦੇ ਲਈ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ, ਤੁਸੀਂ ਨਾਲ ਜੁੜੇ ਰਹੋ। ਔਰ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਹਿਸਾਬ ਦੇ ਨਾਲ ਇਸ ਦੇ ਵਿੱਚੋਂ ਕ੍ਰੈਡਿਟ ਲੈ ਕੇ ਜਾ ਰਿਹਾ ਹੈ ਅਮਰੀਕਾ, ਡੋਨਲਡ ਟਰੰਪ ਜਿਵੇਂ ਕ੍ਰੈਡਿਟ ਲੈ ਕੇ ਜਾ ਰਿਹਾ ਹੈਗਾ, ਇਹ ਚੀਜ਼ ਸਭ ਤੋਂ ਵੱਡੀ ਦੇਖਣ ਵਾਲੀ ਹੈ ਔਰ ਇਹ ਚੀਜ਼ ਕਿਸੇ ਵੀ ਦੇਸ਼ ਨੂੰ ਜਿਹੜਾ ਵਾਰਾ ਨਹੀਂ ਖਾਂਦੀ, ਚਾਹੇ ਪਾਕਿਸਤਾਨ ਚਾਹੇ ਭਾਰਤ ਹੋਵੇ। ਪਰ ਭਾਰਤ ਦੇ ਵੱਲੋਂ ਹਾਈ ਲੈਵਲ ਮੀਟਿੰਗਾਂ ਜਿਸ ਹਿਸਾਬ ਦੇ ਨਾਲ ਕੀਤੀਆਂ ਗਈਆਂ, ਹੁਣ ਇਸ ਮੀਟਿੰਗ ਦੇ ਵਿੱਚ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਿਹਾ ਗਿਆ ਕਿ ਹਜੇ ਇਹ ਬਿਲਕੁਲ ਵੀ ਖਤਮ ਨਹੀਂ ਹੋਇਆ, ਆਪਰੇਸ਼ਨ ਸਿੰਦੂਰ ਚੱਲ ਰਿਹਾ ਹੈ, ਜਾਰੀ ਹੈ, ਔਨਗੋਇੰਗ ਹੈ, ਕੰਟੀਨਿਊ ਹੈ। ਤੇ ਨਾਲ ਹੀ ਜਿਹੜਾ ਏਅਰ ਚੀਫ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੇ ਪਾਕਿਸਤਾਨ, ਜੋ ਕਿ ਸਾਨੂੰ ਲੱਗਦਾ ਹੈ, ਕਿਉਂਕਿ ਪਾਕਿਸਤਾਨ ਬਾਰੇ ਸਭ ਨੂੰ ਪਤਾ ਹੈ ਕਿ ਕੋਈ ਭਰੋਸੇ ਵਾਲਾ ਜਿਹੜਾ ਪਾਕਿਸਤਾਨ ਮੁਲਕ ਨਹੀਂ ਹੈ।